ਸਰਵਰੇ ਕਾਇਨਾਤ, ਮਨੁੱਖਤਾ ਕੇ ਸਾਂਝੇ ਰਹਿਬਰ, ਕਿਰਪਾਲੂ ਦਿਆਲੂ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੁੰਦਿਆਂ ਸਾਡੇ ਸੰਸਾਰਕ ਜੀਵਾਂ ਤੇ ਤਰਸ ਕਰਕੇ ਅੰਮ੍ਰਿਤਮਈ ਉਪਦੇਸ਼ ਅਲਾਹੀ ਦਰਗਾਹੀ ਫਰਮਾਨ ਬਖਸ਼ਿਸ਼ ਕੀਤਾ ਹੈ। ਸੋ ਗੁਰੂ ਦੇ ਰਹਿਮਤ ਸਦਕਾ ਆਪ ਸਰਬੱਤ ਸੰਗਤਾਂ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਹੋ। ਸਤਿਗੁਰਾਂ ਦੀ ਰਹਿਮਤ ਸਦਕਾ ਆਪ ਸਰਬੱਤ ਸੰਗਤਾਂ ਨੇ ਗੁਰੂ ਕੇ ਪਾਵਨ ਬੋਲਾਂ ਨੂੰ, ਉਪਦੇਸ਼ ਨੂੰ ਸਰਵਣ ਕੀਤਾ ਹੈ। ਆਓ ਮਨੋਬਿਰਤੀਆਂ ਕਰੀਏ ਇਕਾਗਰ, ਗੁਰੂ ਕੇ ਚਰਨਾਂ ਵਿੱਚ ਅਰਦਾਸ ਕਰੀਏ, ਜੋਦੜੀ ਕਰੀਏ, ਸਤਿਗੁਰਾਂ ਦੀ ਅੰਮ੍ਰਿਤ ਬਾਣੀ ਸਾਡੇ ਹਿਰਦਿਆਂ ਦੇ ਵਿੱਚ ਵਸ ਜਾਵੇ। ਸਤਿਗੁਰਾਂ ਦੀ ਅੰਮ੍ਰਿਤ ਬਾਣੀ ਸਦਕਾ ਸਾਨੂੰ ਗਿਆਨ ਆ ਜਾਵੇ, ਸਮਝ ਆ ਜਾਵੇ, ਸੰਸਾਰ ਵਿੱਚ ਰਹਿਣ ਵਿਚਰਨ ਦਾ ਢੰਗ ਸਾਨੂੰ ਆ ਜਾਵੇ, ਜੋ ਸਾਡਾ ਲਕਸ਼ ਹੈ, ਜਿਸ ਕਰਕੇ ਦੁਨੀਆ ਤੇ ਆਏ ਹਾਂ, ਉਹ ਗੁਰੂ ਕੇ ਗਿਆਨ ਸਦਕਾ ਪੂਰਾ ਕਰ ਸਕੀਏ। ਆਓ ਮਨੋਬਿਰਤੀਆਂ ਕਰੀਏ ਇਕਾਗਰ, ਧਿਆਨ ਗੁਰੂ ਚਰਨਾਂ ਵਿੱਚ ਕੇਂਦਰਿਤ ਕਰੀਏ, ਗੁਰ ਉਪਦੇਸ਼ ਨੂੰ ਬੜੀ ਇਕਾਗਰਤਾ ਟਿਕਾਓ ਦੇ ਨਾਲ ਸਰਵਣ ਕਰੀਏ ਜੀ। ਬਿਲਾਵਲ ਮਹੱਲਾ ਪੰਜਵਾਂ, ਅੱਜ ਦਾ ਪਾਵਨ ਪਵਿੱਤਰ ਉਪਦੇਸ਼ ਬਿਲਾਵਲ ਰਾਗ ਦੇ ਅੰਦਰ ਮਹੱਲਾ ਪੰਜਵਾਂ, ਭਾਵ ਪੰਚਮ ਸ਼ਹਿਨਸ਼ਾਹ, ਪੰਚਮ ਗੁਰਦੇਵ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਰਚਨਹਾਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਦੇ ਵਿੱਚੋਂ ਉਚਾਰਨ ਕੀਤਾ ਹੋਇਆ ਪਾਵਨ ਵਾਕ ਹੈ। ਸਤਿਗੁਰਾਂ ਨੇ ਇਸ ਹੁਕਮ ਨੂੰ ਅੱਠ ਸੌ ਸਤਾਈ ਅਤੇ ਅਠਾਈ ਅੰਕ ਦੇ ਵਿਚਕਾਰ ਸੁਭਾਏਮਾਨ ਕੀਤਾ ਹੈ। ਸਤਿਗੁਰੂ ਜੀ ਜੋ ਪਹਿਲੀਆਂ ਪੰਕਤੀਆਂ ਨੇ, ਰਹਾਉ ਵਾਲਾ ਬੰਦ ਹੈ, ਕੀ ਬਖਸ਼ਿਸ਼ਾਂ ਸਾਡੀ ਝੋਲੀ ਵਿੱਚ ਪਾ ਰਹੇ ਨੇ ਜੇ। ਤੁਮ ਸਮਰੱਥਾ ਕਾਰਨ ਕਰਨ। ਸਤਿਗੁਰਾਂ ਨੇ ਰਹਿਮਤ ਕਰਕੇ ਸਮਝਾਇਆ, ਹੇ ਦਾਤਾ ਜੀ, ਅਕਾਲ ਪੁਰਖ ਪਰਮਾਤਮਾ ਜੀਓ, ਤੁਸੀਂ ਸਮਰੱਥ ਹੋ, ਸੰਸਾਰ ਦੇ ਵਿੱਚ ਦੁਨੀਆ ਨੂੰ ਚਲਾਉਣ ਵਾਲੇ ਹੋ। ਕਾਰਨ ਤੋਂ ਭਾਵ ਇਸ ਦੁਨੀਆ ਨੂੰ ਰਚਣ ਵਾਲਾ, ਕਰਨ ਤੋਂ ਭਾਵ ਇਸ ਦੁਨੀਆ ਨੂੰ ਰਚ ਕੇ ਸੰਸਾਰ ਵਿੱਚ ਆਪ ਵਸ ਰਿਹਾ ਹੈ।
ਇਸ ਦੁਨੀਆ ਨੂੰ ਰਚ ਕੇ ਸੰਸਾਰ ਨੂੰ ਚਲਾਉਣ ਵਾਲਾ ਵੀ ਆਪ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਸਾਹਿਬ ਕਹਿ ਰਹੇ ਹਨ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਪ੍ਰਤਪਾਲੈ ਨਿਤ ਸਾਰ ਸੰਭਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਵੇਖੋ, ਮਨੁੱਖ ਨੂੰ ਰੱਬ ਨੇ ਦਾਤਾਂ ਦਿੱਤੀਆਂ, ਮਨੁੱਖ ਉਹਨਾਂ ਦਾਤਾਂ ਦੇ ਵਿੱਚ ਵੀ ਖੁਸ਼ ਨਹੀਂ ਤੇ ਗੁਰਮੁਖੋ ਹੋਰ ਮਿਲ ਜਾਵੇ, ਹੋਰ ਮਿਲ ਜਾਵੇ, ਇਸ ਇੱਛਾ ਦੇ ਵਿੱਚ ਮਨੁੱਖ ਜੋ ਦਾਤਾਂ ਇਸ ਦੇ ਪਾਸ ਨੇ ਉਹਨਾਂ ਦਾ ਆਨੰਦ ਵੀ ਨਹੀਂ ਲੈਂਦਾ, ਉਹਨਾਂ ਦਾ ਸੁੱਖ ਵੀ ਨਹੀਂ ਲੈਂਦਾ। ਪਾਤਸ਼ਾਹ ਜੀ ਕਹਿ ਰਹੇ ਹਨ, ਜਦੋਂ ਅੰਦਰ ਸੰਤੋਖ ਆ ਗਿਆ, ਅੰਦਰ ਸਮਝ ਆ ਗਈ, ਗਿਆਨ ਆ ਗਿਆ, ਤੇ ਪਾਤਸ਼ਾਹ ਜੀ ਕਹਿ ਰਹੇ ਹਨ ਸਤ ਸੰਤੋਖ। ਜਦੋਂ ਜੀਵਨ ਵਿੱਚ ਸੱਚ ਆਇਆ, ਸੰਤੋਖ ਆਇਆ, ਤੇ ਸਾਹਿਬ ਕਹਿ ਰਹੇ ਹਨ ਦਇਆ ਕਰਨੀ ਆਪਣੇ ਆਪ ਆ ਜਾਵੇਗੀ। ਦਇਆ ਕੀਤੀ ਤੇਰੀ ਤਾਂ ਮਨਜ਼ੂਰ ਹੈ, ਤਾਂ ਪ੍ਰਵਾਨ ਹੈ, ਜੇ ਤੇਰੇ ਜੀਵਨ ਵਿੱਚ ਸੱਚ ਹੋਵੇਗਾ, ਤੇਰੇ ਜੀਵਨ ਵਿੱਚ ਸੰਤੋਖ ਹੋਵੇਗਾ। ਜਿਤਨਾ ਗੁਰੂ ਨੇ ਦਿੱਤਾ ਇਤਨੇ ਦੇ ਵਿੱਚ ਖੁਸ਼ ਹੈ, ਤੇ ਪਾਤਸ਼ਾਹ ਜੀ ਕਹਿ ਰਹੇ ਹਨ ਤੇਰੀ ਦਇਆ ਕੀਤੀ ਵੀ ਪ੍ਰਵਾਨ ਹੋ ਜਾਵੇਗੀ। ਜੇ ਭਾਗਾਂ ਵਾਲਿਓ ਅੰਦਰ ਕਲਪਨਾ ਹੈ, ਮੈਨੂੰ ਆਹ ਵੀ ਮਿਲ ਜਾਵੇ, ਮੈਨੂੰ ਉਹ ਵੀ ਮਿਲ ਜਾਵੇ, ਮੇਰਾ ਆਹ ਵੀ ਹੋ ਜਾਵੇ, ਉਹ ਵੀ ਹੋ ਜਾਵੇ, ਪਾਤਸ਼ਾਹ ਜੀ ਕਹਿ ਰਹੇ ਹਨ ਫਿਰ ਅੱਜ ਵੀ ਧੋਖੇ ਖਾਵੇਂਗਾ, ਕੱਲ੍ਹ ਵੀ ਧੋਖੇ ਖਾਵੇਂਗਾ, ਕਿਉਂਕਿ ਕਲਪਨਾ ਵਾਲੀ ਬਿਰਤੀ ਮਨੁੱਖ ਕਿਸੇ ਨੂੰ ਕੁਝ ਦੇ ਵੀ ਦੇਵੇਗਾ, ਮਦਦ ਵੀ ਕਰ ਦੇਵੇਗਾ, ਹੱਥ ਭਾਵੇਂ ਸਰੀਰ ਰੂਪੀ ਹੱਥ ਛੱਡ ਦਿੱਤਾ ਪਰ ਮਨ ਰੂਪੀ ਹੱਥ ਨਹੀਂ ਛੱਡਿਆ। ਵੱਡਿਆਂ ਨੂੰ ਸੁਣਾਵੇਗਾ, ਮੈਂ ਇਸ ਨੂੰ ਆਹ ਦਿੱਤਾ, ਮੈਂ ਇਸ ਦੀ ਇਸ ਔਖੇ ਟਾਈਮ ਮਦਦ ਕੀਤੀ। ਪਾਤਸ਼ਾਹ ਜੀ ਕਹਿ ਰਹੇ ਹਨ, ਐ ਬੰਦੇ, ਜੇ ਕਿਸੇ ਗਰੀਬ ਦੀ ਮਦਦ ਵੀ ਕਰਨੀ ਹੈ ਤੇ ਇਸ ਤਰ੍ਹਾਂ ਕਰੀਂ, ਇੱਕ ਹੱਥ ਦੇ ਨਾਲ ਸੇਵਾ ਕਰੇ ਤੇ ਦੂਜੇ ਹੱਥ ਨੂੰ ਪਤਾ ਨਾ ਚੱਲੇ, ਆਪਣਾ ਮਨ ਉਸ ਵਕਤ ਹੀ ਛੱਡ ਦੇਵੀਂ, ਦੇ ਕੇ ਭੁੱਲ ਜਾਈਂ। ਸਾਹਿਬ ਕਹਿ ਰਹੇ ਹਨ ਐਸੀ ਸੇਵਾ ਵਾਲੀ ਬਿਰਤੀ ਹੋਣੀ ਚਾਹੀਦੀ ਹੈ। ਤੇ ਪੰਚਮ ਗੁਰਦੇਵ ਕਹਿ ਰਹੇ ਹਨ, ਹੇ ਅਕਾਲ ਪੁਰਖ ਜੀਓ, ਤੁਸੀਂ ਸਮਰੱਥ ਹੋ, ਤੁਸੀਂ ਦੁਨੀਆ ਨੂੰ ਰਚਨ ਹਵਾਰੇ ਵਹਾਰੇ ਹੋ, ਦੁਨੀਆ ਰਚ ਕੇ, ਸੰਸਾਰ ਰਚ ਕੇ ਇਸ ਦੇ ਵਿੱਚ ਆਪ ਵਸ ਰਹੇ ਹੋ ਤੇ ਸੰਸਾਰ ਨੂੰ ਚਲਾਉਣ ਵਾਲੇ ਵੀ ਆਪ ਹੋ। ਮਨੁੱਖ ਇਤਨਾ ਨਿਸ਼ੁਕਰਾ ਹੈ, ਰੱਬ ਜੀ ਦੀ ਇਬਾਦਤ ਤੇ ਕਰਨ ਦੀ ਦੂਰ, ਤੇ ਭਾਗਾਂ ਵਾਲਿਓ ਗੁਰੂ ਕੀ ਕਦੇ ਗੁਰੂ ਕਾ ਸ਼ੁਕਰਾਨਾ ਵੀ ਨਹੀਂ ਕੀਤਾ। ਬਹੁਤਾਤ ਵਿੱਚ ਐਸੇ ਲੋਕ ਨੇ। ਸਤਿਗੁਰੂ ਜੀ ਕਹਿ ਰਹੇ ਹਨ ਸ਼ੁਕਰਾਨਾ ਕਰਨ ਵਾਲੇ, ਰੱਬ ਜੀ ਦੀ ਇਬਾਦਤ ਕਰਨ ਵਾਲੇ ਵਿਰਲੇ ਨੇ। ਤੇ ਗੁਰੂ ਨੇ ਕਿੰਨਾਂ ਦੀ ਬਾਤ ਕੀਤੀ? ਸਾਹਿਬ ਕਹਿ ਰਹੇ ਹਨ ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ।
ਤੇ ਗੁਰੂ ਨੇ ਨਾਲ ਹੀ ਕਹਿ ਦਿੱਤਾ, ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ। ਸਤਿਗੁਰੂ ਨੂੰ ਪੁੱਛੀਏ, ਸਤਿਗੁਰੂ ਜੀ ਉਹ ਕਿੰਨਾਂ ਦੀ ਗਿਣਤੀ ਵਿੱਚੋਂ ਨੇ? ਉਹ ਸੌਆਂ ਵਿੱਚੋਂ ਨੇ, ਹਜ਼ਾਰਾਂ ਵਿੱਚੋਂ ਨੇ, ਉਹ ਲੱਖਾਂ ਵਿੱਚੋਂ ਨੇ? ਗੁਰੂ ਕਹਿਣ ਲੱਗਾ, ਨਹੀਂ ਦੁਨੀਆ ਦੇ ਲੋਗੋ, ਉਹ ਤੇ ਕਰੋੜਾਂ ਵਿੱਚੋਂ ਨੇ। ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਜਿਸ ਨੂੰ ਰੱਬ ਚੇਤੇ ਹੈ ਉਹ ਕਰੋੜਾਂ ਵਿੱਚੋਂ ਇੱਕ ਹੈ। ਜੋ ਅਸਲ ਵਿੱਚ ਗੁਰੂ ਕੇ ਦਿਖਾਏ ਰਸਤੇ ਤੇ ਚੱਲਦਾ ਹੈ ਉਹ ਕਰੋੜਾਂ ਵਿੱਚੋਂ ਇੱਕ ਹੈ। ਬਹੁਤਾਤ ਵਿੱਚ ਮਨੁੱਖਾਂ ਦੀ ਆਦਤ ਹੁੰਦੀ ਹੈ, ਕਹਿੰਦਾ ਜੀ ਗੁਰੂ ਕੇ ਦਿਖਾਏ ਰਸਤੇ ਤੇ ਚੱਲਣਾ ਬੜਾ ਕਠਿਨ ਹੈ। ਤੇ ਭਾਗਾਂ ਵਾਲਿਓ, ਜੇ ਵੇਖੋ ਸਾਨੂੰ ਭੁੱਖ ਲੱਗੇ, ਸਾਡੇ ਮਨ ਨੇ ਰੋਟੀ ਮੰਗ ਲਈ। ਜੇ ਸਾਨੂੰ ਭੁੱਖ ਲੱਗੀ, ਸਾਡੇ ਸਰੀਰ ਨੂੰ ਪਤਾ ਹੈ ਕਿ ਅਸੀਂ ਰੋਟੀ ਖਾਣੀ ਹੈ। ਜੇ ਸਾਨੂੰ ਪਿਆਸ ਲੱਗੀ, ਪਤਾ ਹੈ ਕਿ ਅਸੀਂ ਪਾਣੀ ਪੀਣਾ ਹੈ। ਜੇ ਭਾਗਾਂ ਵਾਲਿਓ ਸਰੀਰ ਥੱਕ ਗਿਆ, ਨੀਂਦ ਮਨੁੱਖ ਨੂੰ ਆਉਂਦੀ ਹੈ, ਪਤਾ ਹੈ ਮਨੁੱਖ ਨੇ ਸ਼ਾਮ ਨੂੰ ਸੌਣਾ ਹੈ। ਸਵੇਰ ਵੇਲੇ ਕੰਮਾਂ ਦਾ ਫਿਕਰ ਹੈ, ਪਤਾ ਹੈ ਉੱਠੇਗਾ ਕੰਮ ਕਰੇਗਾ। ਤੇ ਭਾਗਾਂ ਵਾਲਿਓ ਇਸ ਤਰ੍ਹਾਂ ਫਿਕਰ ਤੂੰ ਰੱਬ ਜੀ ਦੇ ਨਾਮ ਦੀ ਕਰਦਾ ਹੁੰਦਾ ਤੇ ਗੁਰੂ ਕਹਿ ਰਿਹਾ ਹੈ ਸੰਸਾਰ ਵਿੱਚ ਆਉਣਾ ਸਫਲ ਹੋ ਜਾਣਾ ਸੀ। ਕਿਉਂਕਿ ਗੁਰਮੁਖੋ ਜੇ ਸਰੀਰ ਦੀ ਖੁਰਾਕ ਭੋਜਨ ਹੈ, ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਨੀਂਦ ਦੀ ਵੀ ਜ਼ਰੂਰਤ ਹੈ, ਸਰੀਰ ਨੂੰ ਗੁਰਮੁਖੋ ਚਲਾਉਣ ਵਾਸਤੇ ਕੰਮ ਦੀ ਵੀ ਜ਼ਰੂਰਤ ਹੈ। ਕੰਮ ਕਰੇਗਾ ਤਾਂ ਕਮਾਵੇਗਾ, ਤਾਂ ਖਾਵੇਗਾ, ਆਪਣੇ ਬੱਚੇ ਪਾਲੇਗਾ। ਸਤਿਗੁਰੂ ਜੀ ਕਹਿ ਰਹੇ ਹਨ ਇਸ ਤਰ੍ਹਾਂ ਤੇਰੇ ਮਨ ਨੂੰ ਅਕਾਲ ਪੁਰਖ ਜੀ ਦੀ ਵਡਿਆਈ, ਉਸ ਦੀ ਸਿਫਤੋ ਸਲਾਹ, ਭਜਨ ਦੀ ਜ਼ਰੂਰਤ ਹੈ। ਆਪਣੇ ਮਨ ਨੂੰ ਭੁੱਖਿਆ ਰੱਖਿਆ, ਆਪਣੇ ਮਨ ਨੂੰ ਸਾਹਿਬ ਜੀ ਕਹਿ ਰਹੇ ਹਨ ਤ੍ਰਿਪਤ ਨਹੀਂ ਕੀਤਾ, ਕਿਉਂਕਿ ਗਿਆਨ ਸਦਕਾ ਤ੍ਰਿਪਤ ਹੋਣਾ ਸੀ। ਤੇ ਸਤਿਗੁਰਾਂ ਨੇ ਕਹਿ ਦਿੱਤਾ ਤ੍ਰਿਪਤ ਭਏ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਜੇ ਭਾਗਾਂ ਵਾਲਿਓ ਤ੍ਰਿਪਤੀ ਤਾਂ ਹੋਣੀ ਸੀ ਜੇ ਸੱਚ ਦਾ ਭੋਜਨ ਖਾਂਦਾ। ਸੱਚ ਦਾ ਭੋਜਨ ਗੁਰੂ ਕੀ ਬੰਦਗੀ ਹੈ, ਗੁਰੂ ਕੀ ਗੁਰੂ ਕਾ ਭਜਨ ਹੈ। ਸਾਡਾ ਮਨ ਬਿਮਾਰ ਹੈ ਕਿਉਂਕਿ ਅਸੀਂ ਭਰਮਾਂ ਦੇ ਵਿੱਚ ਪੈ ਗਏ। ਸਾਡੇ ਮਨ ਨੂੰ ਅਹੰਕਾਰ, ਲੋਭ, ਹੰਗਤਾ ਰੂਪੀ ਬਿਮਾਰੀਆਂ ਲੱਗੀਆਂ ਨੇ। ਸਾਡੇ ਮਨ ਦੇ ਵਿੱਚ ਸਗਨ ਅਪਸਗਨ ਦੇ ਵਿਚਾਰ ਲੱਗੇ ਹੋਏ ਨੇ। ਸਾਡੇ ਮਨ ਦੇ ਵਿੱਚ ਆਦ ਵਿਆਧ ਲੱਗਿਆ ਹੋਇਆ ਹੈ। ਸਾਡਾ ਮਨ ਦੁੱਖਾਂ ਸੁੱਖਾਂ ਦੇ ਵਿੱਚ ਘਿਰਦਾ ਹੈ। ਸਾਹਿਬ ਜੀ ਕਹਿ ਰਹੇ ਹਨ ਆਤਮਿਕ ਤੌਰ ਤੇ ਬਿਮਾਰ ਹੈ। ਜੇ ਤੰਦਰੁਸਤ ਹੋਣਾ ਚਾਹੁੰਦਾ ਹੈ ਤੇ ਗੁਰੂ ਐਸਾ ਵੈਦ ਹੈ, ਮੇਰਾ ਵੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਸਾਹਿਬ ਜੀ ਕਹਿ ਰਹੇ ਹਨ ਜਮਾਂ ਦੀ ਫਾਹੀ ਕੱਟੀ ਜਾਵੇਗੀ, ਅੰਦਰੋਂ ਵਿਕਾਰ ਰੂਪੀ ਰੋਗ ਕੱਟੇ ਜਾਣਗੇ। ਸਾਹਿਬ ਕਹਿ ਰਹੇ ਹਨ ਮਨੁੱਖ ਚਾਰੇ ਪਾਸਿਓਂ ਭਾਵੇਂ ਦੁੱਖਾਂ ਦੇ ਨਾਲ ਘਿਰਿਆ ਹੈ ਤਾਂ ਵੀ ਮਨ ਕਦੀ ਦੁਖੀ ਨਹੀਂ ਹੋਵੇਗਾ। ਮਨ ਅੰਦਰ ਐਸੀ ਦ੍ਰਿੜਤਾ, ਐਸੀ ਬਲਵੰਤਾ ਗੁਰੂ ਲਿਆ ਦੇਵੇਗਾ, ਕਿਉਂਕਿ ਭਾਗਾਂ ਵਾਲਿਓ ਗੁਰੂ ਸਰੀਰ ਬਦਲਣ ਵਾਸਤੇ, ਤਨ ਬਦਲਣ ਵਾਸਤੇ, ਘਰ ਬਦਲਣ ਵਾਸਤੇ ਨਹੀਂ ਕਹਿ ਰਹੇ। ਪਾਤਸ਼ਾਹ ਜੀ ਕਹਿ ਰਹੇ ਹਨ ਆਪਣੇ ਮਨ ਨੂੰ ਬਦਲ ਲੈ।
ਤੇਰਾ ਮਨ ਹੀ ਕੇਵਲ ਗੁਰੂ ਕੇ ਦਰ ਤੇ ਪ੍ਰਵਾਨ ਹੋਣਾ ਹੈ। ਇਹ ਮਨ ਸੁੰਦਰ ਆਪਣਾ ਹਰ ਨਾਮ ਮਜੀਠਾ ਰੰਗ ਰੀ। ਗੁਰੂ ਕਹਿ ਰਿਹਾ ਹੈ, ਆਪਣੇ ਮਨ ਨੂੰ ਸੋਹਣਾ ਬਣਾ। ਤੇ ਭਾਗਾਂ ਵਾਲਿਓ, ਮਨੁੱਖ ਹਰ ਰੋਜ਼ ਕੱਪੜੇ ਬਦਲਦਾ ਹੈ। ਥੋੜ੍ਹਾ ਜਿਹਾ ਦਾਗ ਕੱਪੜੇ ਤੇ ਲੱਗ ਜਾਵੇ, ਕਿਸੇ ਰਿਸ਼ਤੇਦਾਰੀ ਜਾਂ ਇਕੱਠ ਦੇ ਵਿੱਚ ਜਾਣਾ ਹੋਵੇ, ਬੰਦਾ ਕਹੇਗਾ ਮੇਰੇ ਕੱਪੜੇ ਖਰਾਬ ਹੋ ਗਏ, ਦਾਗ ਲੱਗ ਗਿਆ, ਲੋਕ ਕੀ ਕਹਿਣਗੇ। ਤੇ ਭਾਗਾਂ ਵਾਲਿਓ, ਜਨਮਾਂ ਜਨਮਾਂ ਦੀ ਮੈਲ ਇਸ ਮਨ ਨੂੰ ਲਾਈ ਫਿਰਦੇ ਹਾਂ, ਵਿਕਾਰ ਇਸ ਮਨ ਨੂੰ ਲਾਈ ਫਿਰਦੇ ਹਾਂ, ਜਨਮਾਂ ਜਨਮਾਂ ਤੋਂ ਕਾਲਾ ਹੋਇਆ ਪਿਆ ਹੈ ਇਹ ਮਨ। ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਨਿੰਦਿਆ ਚੁਗਲੀ ਦਵੈਤ ਨਾਲ ਚੁੱਕੀ ਫਿਰਦਾ ਹੈ, ਈਰਖਾ ਨਾਲ ਚੁੱਕੀ ਫਿਰਦਾ ਹੈ, ਤੇ ਕਦੀ ਇਹ ਨਹੀਂ ਸੋਚਿਆ ਮੈਂ ਗੁਰੂ ਦੇ ਦਰ ਤੇ ਜਾਣਾ ਹਾਂ, ਗੁਰੂ ਕੀ ਕਵੇਗਾ। ਸਾਨੂੰ ਮਨ ਰੂਪੀ ਕੱਪੜਾ ਗੁਰਮੁਖੋ ਅਸੀਂ ਕਦੀ ਸਾਫ਼ ਨਹੀਂ ਕੀਤਾ, ਤਨ ਰੂਪੀ ਕੱਪੜਾ ਅਸੀਂ ਸਾਫ਼ ਕੀਤਾ, ਬਦਲਿਆ ਜ਼ਰੂਰ। ਪਾਤਸ਼ਾਹ ਜੀ ਕਹਿ ਰਹੇ ਹਨ, ਆਪਣੇ ਮਨ ਰੂਪੀ ਕੱਪੜੇ ਨੂੰ ਚੇਂਜ ਕਰ। ਪ੍ਰੇਮ ਪਟੋਲਾ ਤੈ ਸਹਿ ਦਿੱਤਾ, ਢੱਕਣ ਕੂ ਪਤ ਮੇਰੀ। ਗੁਰੂ ਕਾ ਨਾਮ ਗੁਰਮੁਖੋ ਐਸਾ ਪ੍ਰੇਮ ਰੂਪੀ ਪਟੋਲਾ ਹੈ ਜੋ ਤੇਰੇ ਮਨ ਰੂਪੀ ਪੱਤ ਨੂੰ ਕੱਜ ਲਵੇਗਾ। ਸੰਸਾਰ ਵਿੱਚ ਵੀ ਗੁਰਮੁਖੋ ਗੁਰੂ ਕੀ ਵਡਿਆਈ ਹੋਵੇਗੀ, ਸੰਸਾਰ ਵਿੱਚ ਵੀ ਵਾਹ ਵਾਹ ਮਿਲੇਗੀ, ਰੱਬ ਜੀ ਦੀ ਦਰਗਾਹ ਦੇ ਵਿੱਚ ਵੀ ਸਨਮਾਨ ਮਿਲੇਗਾ। ਇਸ ਲਈ ਪ੍ਰੇਮ ਪਟੋਲਾ ਤੈ ਸਹਿ ਦਿੱਤਾ, ਢੱਕਣ ਕੂ ਪਤ ਮੇਰੀ, ਦਾਨਾ ਬੀਨਾ ਸਾਈ ਮੈਡਾ, ਨਾਨਕ ਸਾਰ ਨਾ ਜਾਣਾ ਤੇਰੀ। ਇਸ ਲਈ ਪਾਤਸ਼ਾਹ ਜੀ ਨੇ ਸਮਝਾ ਦਿੱਤਾ, ਢਾਕਣ ਢਾਕ ਗੋਵਿੰਦ ਗੁਰ ਮੇਰੇ, ਮੋਹਿ ਅਪਰਾਧੀ ਸ਼ਰਨ ਚਰਨ। ਵੇਖੋ, ਗੁਰੂ ਨੇ ਸਿੱਖ ਦੀ ਮੱਤ ਦਾ ਦਾਇਰਾ ਵੱਡਾ ਕਰ ਦਿੱਤਾ। ਬੰਦਾ ਗੁਰਮੁਖੋ ਇਸ ਨੂੰ ਕਿਸੇ ਦੇ ਔਗਣ ਦਾ ਪਤਾ ਚੱਲੇ, ਗਵਾਂਢੀ ਦੇ ਘਰ ਲੜਾਈ ਹੋਵੇ, ਮਨੁੱਖ ਕੰਧ ਦੇ ਉੱਪਰ ਚੜ੍ਹ ਚੜ੍ਹ ਕੇ ਵੇਖੇਗਾ। ਜੇ ਕੰਧ ਉੱਪਰ ਨਾ ਚੜ੍ਹਿਆ ਤੇ ਕੰਧ ਦੇ ਨਜ਼ਦੀਕ ਖੜ੍ਹਾ ਹੋਵੇਗਾ, ਕੰਨ ਲਾ ਲਾ ਕੇ ਸੁਣੇਗਾ ਕਹਿੰਦੇ ਕੀ ਨੇ, ਲੜਾਈ ਕਿਸ ਕਾਰਨ ਹੈ। ਤੇ ਭਾਗਾਂ ਵਾਲਿਓ ਚਾਰਾਂ ਕੋਲ ਹੋਰ ਕਵੇਗਾ, ਫਿਰ ਚਾਰਾਂ ਕੋਲ ਉਹ ਚਾਰਾਂ ਕੋਲ ਹੋਰ ਜਾ ਕੇ ਅੱਗੇ ਕਹਿਣਗੇ ਕਿਉਂਕਿ ਸਾਡੀ ਬਿਰਥੀ ਹੀ ਇੱਥੇ ਖੜ੍ਹੀ ਹੈ। ਸਾਹਿਬ ਜੀ ਕਹਿ ਰਹੇ ਹਨ, ਪਰਦਾ ਕਿਸ ਤਰ੍ਹਾਂ ਕੱਜਣਾ ਹੈ। ਗੁਰੂ ਨਾਨਕ ਦਾ ਸਿੱਖ ਇੱਕ ਨਗਰ ਦੇ ਵਿੱਚ ਰਹਿੰਦਾ ਹੈ ਤੇ ਭਾਗਾਂ ਵਾਲਿਓ ਇਸ ਇੱਕ ਚੋਰ ਗੁਰੂ ਕੇ ਇਸ ਸਿੱਖ ਦੇ ਘਰ ਵਿੱਚ ਆਇਆ, ਭੇਸ ਬਾਣਾ ਬਣਾਇਆ ਸੀ ਗੁਰਸਿੱਖਾਂ ਵਾਲਾ। ਤੇ ਭਾਗਾਂ ਵਾਲਿਓ ਉਸ ਨੂੰ ਪਤਾ ਸੀ ਕਿ ਇਸ ਸਿੱਖ ਦੇ ਘਰ ਜਾਵਾਂਗਾ, ਮੈਨੂੰ ਖਾਲੀ ਨਹੀਂ ਮੋੜੇਗਾ। ਤੇ ਗੁਰਮੁਖੋ ਉਸ ਦੇ ਘਰ ਆਇਆ, ਸ਼ਾਮਾਂ ਦਾ ਸਮਾਂ ਹੈ। ਸਿੱਖ ਨੂੰ ਕਹਿਣ ਲੱਗਾ ਮੈਂ ਰਾਤ ਰਹਿਣੀ ਹੈ। ਤੇ ਭਾਗਾਂ ਵਾਲਿਓ ਰਾਤ ਰਿਹਾ, ਸਿੱਖ ਨੇ ਭੋਜਨ ਪਾਣੀ ਛਕਾਇਆ, ਕਿਉਂਕਿ ਚਾਅ ਚੜ੍ਹ ਗਿਆ ਸਾਡੇ ਘਰ ਸਿੱਖ ਆਇਆ ਹੈ। ਕਿਸੇ ਨੂੰ ਆਪਣੇ ਘਰ ਤੋਂ ਖਾਲੀ ਨਹੀਂ ਸੀ ਮੋੜਦਾ। ਤੇ ਭਾਗਾਂ ਵਾਲਿਓ ਉਹ ਰਾਤ ਰਿਹਾ, ਰਾਤ ਰਹਿ ਕੇ ਪ੍ਰਸ਼ਾਦਾ ਪਾਣੀ ਵੀ ਛਕਿਆ, ਚੰਗਾ ਬਿਸਤਰਾ ਵਗੈਰਾ ਮੰਜਾ ਵਗੈਰਾ ਦੇਣਾ ਕੀਤਾ। ਰਾਤ ਰਿਹਾ, ਸਵੇਰ ਹੋਈ।
ਜਦ ਉਹ ਗੁਰਸਿੱਖ ਤੇ ਉਸ ਦੀ ਪਤਨੀ ਉੱਠੇ, ਦੋਨੋਂ ਉੱਠੇ, ਦੇਖਿਆ ਕਿ ਸਾਰਾ ਸਮਾਨ ਉਲਟ ਪੁਲਟ ਕੀਤਾ ਪਿਆ ਹੈ, ਸਾਰੇ ਪਾਸੇ ਅਦਰ ਖੁਦਰ ਮਚਾਈ ਹੋਈ ਹੈ। ਤੇ ਗੁਰਮੁਖੋ, ਜੋ ਘਰ ਦਾ ਸਿਉਣਾ ਸੀ, ਪੈਸੇ ਆਦਿਕ ਸਾਰੇ ਉਹ ਚੋਰ ਰਾਤ ਨੂੰ ਲੈ ਗਿਆ। ਸਵੇਰ ਹੋਈ, ਸਵੇਰ ਹੋਣ ਤੋਂ ਬਾਅਦ ਗੁਰਮੁਖੋ ਘਰ ਵਾਲੀ ਪਹਿਲਾਂ ਉੱਠੀ। ਘਰ ਵਾਲੀ ਕਹਿਣ ਲੱਗੇ, ਆਪਣੇ ਘਰ ਚੋਰੀ ਹੋ ਗਈ, ਜੋ ਰਾਤ ਆਇਆ ਸੀ ਉਹ ਚੋਰੀ ਕਰਕੇ ਲੈ ਗਿਆ। ਤੇ ਭਾਗਾਂ ਵਾਲਿਓ, ਗੁਰੂ ਕਾ ਸਿੱਖ ਕਹਿਣ ਲੱਗਾ, ਭਾਗਵਾਨੇ ਹੌਲੀ ਬੋਲ, ਕਿਸੇ ਨੇ ਆਸੇ-ਪਾਸੇ ਵਾਲੇ ਗਵਾਂਢੀਆਂ ਨੇ ਸੁਣ ਲਿਆ ਤੇ ਕਹਿਣ ਲੱਗੇ, ਗੁਰੂ ਕੇ ਸਿੱਖ ਚੋਰੀਆਂ ਵੀ ਕਰਦੇ ਨੇ। ਤੇ ਭਾਗਾਂ ਵਾਲਿਓ, ਸਿੱਖ ਕਹਿੰਦਾ ਆਵਾਜ਼ ਉੱਚੀ ਨਾ ਹੋਵੇ, ਕੋਈ ਗੱਲ ਨਹੀਂ, ਵਾਹਿਗੁਰੂ ਜੀ ਦਾ ਦਿੱਤਾ ਹੋਇਆ ਸੀ, ਚੋਰੀ ਹੋ ਗਿਆ, ਗੁਰੂ ਹੋਰ ਦੇਵੇਗਾ। ਤੇ ਭਾਗਾਂ ਵਾਲਿਓ, ਕੁਝ ਸਮੇਂ ਬਾਅਦ ਉਹ ਸਿੱਖ ਪੰਚਮ ਗੁਰਦੇਵ ਜੀ ਦੇ ਦਰਬਾਰ ਵਿੱਚ ਗਿਆ, ਗੁਰੂ ਕੇ ਦਰ ਤੇ ਗਿਆ। ਗੁਰੂ ਨੇ ਉਸ ਨੂੰ ਦੇਖਿਆ ਤੇ ਤੱਕਿਆ। ਜਦ ਗੁਰੂ ਨੂੰ ਨਮਸਕਾਰ ਕੀਤੀ, ਗੁਰੂ ਕਹਿਣ ਲੱਗਾ, ਤੂੰ ਗੁਰੂ ਕਾ ਪਰਦਾ ਕੱਜਿਆ, ਗੁਰੂ ਤੇਰਾ ਪਰਦਾ ਕੱਜੇਗਾ। ਭਾਗਾਂ ਵਾਲਿਓ, ਉਹ ਸਿੱਖ ਸਮਝ ਗਿਆ ਗੁਰੂ ਜਾਣਦਾ ਹੈ। ਵੇਖੋ, ਉਹ ਸਿੱਖ ਨੇ ਸੋਚਿਆ ਗੁਰੂ ਕੇ ਬਾਣੇ ਦੀ ਬੇਇੱਜ਼ਤੀ ਹੋਵੇਗੀ, ਬਾਣਾ ਤੇ ਗੁਰੂ ਕਾ ਪਹਿਨਿਆ ਹੋਇਆ ਹੈ, ਭਾਵੇਂ ਅੰਦਰ ਚੋਰ ਬੈਠਾ ਹੈ। ਅੱਜ ਦੇ ਸਮੇਂ, ਅਜੋਕੇ ਸਮੇਂ ਵਿੱਚ ਵੀ ਐਸਾ ਹੋਇਆ ਹੋ ਰਿਹਾ ਹੈ। ਧਾਰਮਿਕ ਪਹਿਰਾਵੇ ਪਹਿਨੇ ਹੋਏ ਨੇ ਪਰ ਅੰਦਰ ਚੋਰੀਆਂ ਕਰ ਰਹੇ ਹਾਂ। ਧਾਰਮਿਕ ਪਹਿਰਾਵੇ ਪਹਿਨੇ ਹੋਏ ਨੇ, ਅੰਦਰ ਚੋਰ ਬੈਠੇ ਨੇ, ਦੂਜਿਆਂ ਦੇ ਨਾਲ ਠੱਗੀਆਂ, ਦੂਜਿਆਂ ਦੇ ਨਾਲ ਧੋਖਾਧੜੀਆਂ ਕਰ ਰਹੇ ਹਾਂ। ਜੇ ਅਸੀਂ ਕਿਸੇ ਦਾ ਪਰਦਾ ਕੱਜਾਂਗੇ ਤੇ ਭਾਗਾਂ ਵਾਲਿਓ ਗੁਰੂ ਸਾਡਾ ਕੱਜੇਗਾ। ਸਤਿਗੁਰਾਂ ਨੇ ਕਹਿ ਦਿੱਤਾ, ਕਹਿਣ ਲੱਗੇ ਤੂੰ ਗੁਰੂ ਕਾ ਪਰਦਾ ਕੱਜਿਆ, ਗੁਰੂ ਕੇ ਬਾਣੇ ਦੀ ਤੂੰ ਲਾਜ ਰੱਖੀ, ਗੁਰੂ ਤੇਰਾ ਪਰਦਾ ਕੱਜੇਗਾ, ਲੋਕ ਪਰਲੋਕ ਗੁਰੂ ਤੇਰਾ ਪਰਦਾ ਕੱਜ ਜਾਵੇਗਾ। ਜਾਂ ਜਿਤਨਾ ਗਿਆ ਸੀ ਚਾਰ ਗੁਣਾ ਵੱਧ ਕੇ ਤੈਨੂੰ ਉਸ ਤੋਂ ਵੱਧ ਕੇ ਆਵੇਗਾ। ਤੇ ਭਾਗਾਂ ਵਾਲਿਓ, ਗੁਰੂ ਇੱਥੇ ਵੀ ਕਹਿ ਰਿਹਾ ਹੈ, ਢਾਕਣ ਢਾਕ ਗੋਬਿੰਦ ਗੁਰ ਮੇਰੇ। ਗੁਰੂ ਕਿਸੇ ਦੇ ਪਰਦੇ ਨਹੀਂ ਕੱਜਦਾ। ਸਤਿਗੁਰਾਂ ਦੇ ਚਰਨਾਂ ਵਿੱਚ ਆਵੇਂਗਾ ਤੇ ਗੁਰੂ ਤੇਰਾ ਪਰਦਾ ਰੱਖ ਲਵੇਗਾ, ਗੁਰੂ ਤੇਰਾ ਪਰਦਾ ਕੱਜ ਦੇਵੇਗਾ। ਤੇ ਸਾਹਿਬ ਕਹਿ ਰਹੇ ਹਨ, ਮੋਹਿ ਅਪਰਾਧੀ ਸ਼ਰਨ ਚਰਨ, ਮੈਂ ਅਪਰਾਧੀ ਹਾਂ, ਮੈਂ ਵਿਕਾਰ ਕੀਤੇ ਨੇ, ਮੈਂ ਪਾਪ ਕੀਤੇ ਨੇ, ਮੈਂ ਤੇਰੇ ਚਰਨਾਂ ਵਿੱਚ ਆ ਗਿਆ, ਤੂੰ ਮੇਰਾ ਪਰਦਾ ਕੱਜ ਲਿਆ। ਤੇ ਭਾਗਾਂ ਵਾਲਿਓ, ਭੂਮੀਆਂ ਚੋਰ ਗੁਰੂ ਨਾਨਕ ਦੇ ਦਰ ਤੇ ਆਇਆ, ਸੰਗਤ ਵਿੱਚ ਬੈਠਾ, ਗੁਰੂ ਤੋਂ ਗਿਆਨ ਲਿਆ, ਸਮਝ ਲਈ ਤੇ ਭਾਗਾਂ ਵਾਲਿਓ ਮਾੜੇ ਕੰਮ ਛੱਡ ਦਿੱਤੇ। ਵੇਖੋ ਉਹਨਾਂ ਕੁਕਰਮੀਆਂ ਤੇ ਜੇ ਗੁਰੂ ਕੀ ਨਜ਼ਰ ਪੈ ਗਈ ਤੇ ਗੁਰੂ ਨੇ ਗੁਰਮੁਖੋ ਬਖਸ਼ ਲਏ। ਜੇ ਸੱਜਣ ਠੱਗ ਵਰਗੇ ਜੋ ਲੋਕਾਂ ਨੂੰ ਲੁੱਟ ਕੇ ਤੇ ਗੁਰਮੁਖੋ ਖੂਹ ਬਣਾਇਆ ਹੋਇਆ ਸੀ, ਮਾਰ ਕੇ ਖੂਹ ਦੇ ਵਿੱਚ ਸੁੱਟ ਦਿੰਦਾ ਸੀ, ਧਨ ਮਾਲ ਸਭ ਕੁਝ ਲੁੱਟ ਲੈਂਦਾ ਸੀ। ਗੁਰੂ ਤੋਂ ਗਿਆਨ ਲਿਆ, ਸਮਝ ਆ ਗਈ। ਅਸੀਂ ਹਰ ਰੋਜ਼ ਗੁਰੂ ਕੇ ਚਰਨਾਂ ਵਿੱਚ ਆਉਣੇ ਹਾਂ, ਪਰ ਗੁਰੂ ਕਾ ਇੱਕ ਅੱਖਰ ਵੀ ਸਾਡੀ ਮੱਤ ਤੇ ਵਸਦਾ ਨਹੀਂ।
ਤੇ ਭਾਗਾਂ ਵਾਲਿਓ, ਕਿਸੇ ਨੂੰ ਬਾਅਦ ਵਿੱਚ ਵੀ ਪੁੱਛ ਲਿਆ ਜਾਵੇ, ਗੁਰੂ ਕਾ ਅੱਜ ਹੁਕਮ ਕੀ ਆਇਆ ਸੀ, ਗੁਰੂ ਕਾ ਹੁਕਮਨਾਮਾ ਕਿਹੜਾ ਸੀ, ਅਸੀਂ ਥੋੜ੍ਹੇ ਸਮੇਂ ਬਾਅਦ ਹੀ ਭੁੱਲ ਜਾਂਦੇ ਹਾਂ। ਸੰਗਤ ਵਿੱਚੋਂ ਉੱਠਣ ਤੋਂ ਬਾਅਦ ਕਿਸੇ ਨੂੰ ਪੁੱਛ ਲਿਓ, ਚੇਤਾ ਨਹੀਂ ਹੋਵੇਗਾ, ਕਿਉਂਕਿ ਅਸੀਂ ਬੇਧਿਆਨਾ ਗੁਰੂ ਕੇ ਚਰਨਾਂ ਵਿੱਚ ਬੈਠੇ ਹਾਂ, ਬੇਧਿਆਨਾ ਸੁਣ ਰਹੇ ਹਾਂ। ਜਦੋਂ ਧਿਆਨ ਲਾ ਕੇ ਸੁਣਾਂਗੇ, ਜੀਵਨ ਦਾ ਆਨੰਦ ਕੁਝ ਹੋਰ ਹੋਵੇਗਾ। ਜਦੋਂ ਧਿਆਨ ਲਾ ਕੇ ਸੁਣਾਂਗੇ, ਅੰਦਰ ਵਿਗਾਸ ਹੋ ਜਾਵੇਗਾ। ਸਾਹਿਬ ਕਹਿ ਰਹੇ ਹਨ, ਗੁਰੂ ਪਰਦੇ ਕੱਜਦਾ ਹੈ, ਗੁਰੂ ਅੰਦਰ ਦੀ ਮੱਤ ਧੋ ਦਿੰਦਾ ਹੈ। ਰਹਾਉ ਤੋਂ ਭਾਵ ਰੁਕਣਾ, ਵਿਚਾਰਨਾ, ਸਮਝਣਾ। ਰਹਾਉ ਵਾਲੇ ਬੰਦ ਤੱਕ ਗੁਰੂ ਨੇ ਸਮਝਾਉਣਾ ਕੀਤਾ। ਸਮਾਂ ਬਹੁਤ ਹੋ ਚੁੱਕਾ ਹੈ ਜੀ, ਕੇਵਲ ਦੋ ਪੰਕਤੀਆਂ ਦੀ ਵਿਚਾਰ ਗੁਰੂ ਰਹਿਮਤ ਸਦਕਾ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ। ਪਾਤਸ਼ਾਹ ਜੀ, ਵਿਚਾਰਾਂ ਕਰਨ ਦੇ, ਬਾਣੀ ਪੜ੍ਹਨ ਦੀ ਸੇਵਾ।